Punjab ਦੇ ਵਿੱਚ ਇੱਟਾਂ ਦਾ ਮੰਡਰਾ ਰਿਹਾ ਹੈ ਸੰਕਟ। ਭੱਠਾ ਮਾਲਕਾਂ ਵੱਲੋਂ ਲਿਆ ਗਿਆ ਵੱਡਾ ਫੈਸਲਾ। 1600 ਤੋਂ ਵੱਧ ਭੱਠੇ 7 ਮਹੀਨੇ ਲਈ ਬੰਦ ਕਰਨ ਦਾ ਐਲਾਨ। ਇਮਾਰਤਾਂ ਦੇ ਕੰਮ 'ਚ ਆ ਸਕਦੀ ਹੈ ਵੱਡੀ ਰੁਕਾਵਟ। ਕੇਂਦਰ ਸਰਕਾਰ ਦੀ ਨਵੀਂ ਮਾਈਨਿੰਗ ਨੀਤੀ, ਵੱਧ ਰਹੇ ਖਰਚੇ ਅਤੇ ਇੱਟਾਂ ਦੀ ਘਟ ਰਹੀ ਮੰਗ ਦੇ ਮੱਦੇਨਜ਼ਰ ਲਿਆ ਗਿਆ ਫੈਸਲਾ। Punjab ਦੇ ਵਿੱਚ ਇੱਟਾਂ ਦਾ ਸੰਕਟ ਮੰਡਰਾ ਰਿਹਾ ਹੈ। ਜੀ ਹਾਂ, Punjab ਦੇ ਵਿੱਚ ਲੋਕਾਂ ਉੱਤੇ ਨਵਾਂ ਸੰਕਟ ਹੈ ਜਿਹੜਾ ਮੰਡਰਾ ਰਿਹਾ ਹੈ। ਜੇਕਰ ਤੁਸੀਂ ਆਪਣਾ ਸੁਪਨਿਆਂ ਦਾ ਘਰ ਬਣਾਉਣ ਦਾ ਪਲਾਨ ਬਣਾ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਅਹਿਮ ਹੈ। 1600 ਤੋਂ ਵੱਧ ਭੱਠੇ 7 ਮਹੀਨੇ ਲਈ ਬੰਦ ਕਰ ਦਿੱਤੇ ਗਏ ਨੇ, ਜਿਸ ਤੋਂ ਬਾਅਦ Punjab ਦੇ ਵਿੱਚ ਇੱਟਾਂ ਦਾ ਸੰਕਟ ਹੈ ਜਿਹੜਾ ਹੋਰ ਵੀ ਮੰਡਰਾ ਸਕਦਾ ਹੈ। ਇਮਾਰਤਾਂ ਦੇ ਕੰਮਾਂ 'ਚ ਰੁਕਾਵਟ ਆ ਸਕਦੀ ਹੈ, ਕਿਉਂਕਿ Punjab ਦੇ ਵਿੱਚ ਇੱਟਾਂ ਵਾਲੇ ਭੱਠਿਆਂ ਦਾ ਕੰਮ ਅਗਲੇ 7 ਮਹੀਨਿਆਂ ਲਈ ਬੰਦ ਕਰ ਦਿੱਤਾ ਗਿਆ। ਇਸ ਫੈਸਲੇ ਕਾਰਨ ਲੱਖਾਂ ਮਜ਼ਦੂਰ ਰੁਜ਼ਗਾਰ ਤੋਂ ਵਾਂਝੇ ਹੋਣ ਵਾਲੇ ਨੇ। ਤਾਂ ਭੱਠਾ ਮਾਲਕਾਂ ਵੱਲੋਂ ਇਹ ਫੈਸਲਾ ਕੇਂਦਰ ਸਰਕਾਰ ਦੀ ਨਵੀਂ ਮਾਈਨਿੰਗ ਨੀਤੀ, ਵੱਧ ਰਹੇ ਖਰਚੇ ਅਤੇ ਇੱਟਾਂ ਦੀ ਘਟ ਰਹੀ ਮੰਗ ਦੇ ਮੱਦੇਨਜ਼ਰ ਲਿਆ ਗਿਆ। ਤਾਂ Punjab ਦੇ ਵਿੱਚ ਇੱਟਾਂ ਵਾਲੇ ਭੱਠਿਆਂ ਦਾ ਕੰਮ ਅਗਲੇ 7 ਮਹੀਨਿਆਂ ਲਈ ਬੰਦ ਕਰ ਦਿੱਤਾ ਗਿਆ। ਇਸ ਫੈਸਲੇ ਕਾਰਨ ਲੱਖਾਂ ਮਜ਼ਦੂਰ ਰੁਜ਼ਗਾਰ ਤੋਂ ਵਾਂਝੇ ਹੋਣ ਵਾਲੇ ਨੇ। ਤਾਂ ਭੱਠਾ ਮਾਲਕਾਂ ਵੱਲੋਂ ਇਹ ਫੈਸਲਾ ਕੇਂਦਰ ਸਰਕਾਰ ਦੀ ਨਵੀਂ ਮਾਈਨਿੰਗ ਨੀਤੀ, ਵੱਧ ਰਹੇ ਖਰਚੇ ਅਤੇ ਇੱਟਾਂ ਦੀ ਘਟ ਰਹੀ ਮੰਗ ਦੇ ਮੱਦੇਨਜ਼ਰ ਲਿਆ ਗਿਆ। ਤਾਂ ਸੂਬੇ ਭਰ ਵਿੱਚ ਲਗਭਗ 2600 ਭੱਠਿਆਂ ਵਿੱਚੋਂ 1000 ਪਹਿਲਾਂ ਹੀ ਬੰਦ ਹੋ ਚੁੱਕੇ ਸਨ। ਹੁਣ ਬਾਕੀ ਰਹਿ ਗਏ 1600 ਭੱਠੇ ਵੀ ਅਸਥਾਈ ਤੌਰ ਉੱਤੇ ਬੰਦ ਰਹਿਣਗੇ ਅਤੇ ਇਸ ਦੇ ਨਾਲ ਨਾ ਸਿਰਫ ਮਜ਼ਦੂਰ ਪਰੇਸ਼ਾਨ ਹਨ, ਸਗੋਂ ਨਿਰਮਾਣ ਕਾਰਜਾਂ 'ਚ ਵੀ ਰੁਕਾਵਟ ਆਉਣ ਦੀ ਸੰਭਾਵਨਾ ਹੈ। ਤਾਂ ਭੱਠਾ ਮਾਲਕਾਂ ਦੀ ਯੂਨੀਅਨ ਦੇ ਅਨੁਸਾਰ ਕੇਂਦਰ ਸਰਕਾਰ ਦੀ ਮਾਈਨਿੰਗ ਨੀਤੀ ਅਨੁਸਾਰ ਹੁਣ ਖੇਤਾਂ ਵਿੱਚੋਂ ਮਿੱਟੀ ਲੈਣ ਉੱਤੇ ਵੀ ਰੋਕ ਲੱਗ ਗਈ ਹੈ, ਜਿਸ ਨਾਲ ਉਹਨਾਂ ਦੇ ਲਈ ਕੱਚਾ ਮਾਲ ਪ੍ਰਾਪਤ ਕਰਨਾ ਮੁਸ਼ਕਲ ਹੋ ਗਿਆ। ਇਸ ਦੇ ਨਾਲ ਹੀ ਕੋਲੇ ਦੀ ਥਾਂ ਪਰਾਲੀ ਦੀਆਂ ਗਿੱਟੀਆਂ ਵਰਤਣ ਦੀ ਮਜਬੂਰੀ ਕਾਰਨ ਉਤਪਾਦਨ ਲਾਗਤ ਕਾਫੀ ਵੱਧ ਚੁੱਕੀ ਹੈ। ਉੱਥੇ ਹੀ ਸਰਕਾਰੀ ਨਿਰਮਾਣ ਪ੍ਰੋਜੈਕਟਾਂ ਦੇ ਵਿੱਚ ਇੱਟਾਂ ਦੀ ਥਾਂ ਹੁਣ ਇੰਟਰਲੋਕ ਟਾਈਲਾਂ ਅਤੇ ਕੰਕਰੀਟ ਵਰਗੀ ਮਾਡਰਨ ਸਮੱਗਰੀ ਦੀ ਵਰਤੋਂ ਹੋ ਰਹੀ ਹੈ, ਜਿਸ ਕਾਰਨ ਇੱਟਾਂ ਦੀ ਮੰਗ ਦੇ ਵਿੱਚ ਕਮੀ ਆ ਗਈ ਹੈ। ਇਸ ਸਾਰੇ ਮਾਮਲੇ 'ਚ ਸਭ ਤੋਂ ਵੱਡੀ ਚਿੰਤਾ ਲੱਖਾਂ ਮਜ਼ਦੂਰ ਪਰਿਵਾਰਾਂ ਦੀ ਰੋਜੀ ਰੋਟੀ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਤਾਂ ਲਗਭਗ 50 ਲੱਖ ਲੋਕ ਨੇ ਜਿਹੜੇ ਸਿੱਧੇ ਜਾਂ ਅਸਿੱਧੇ ਤੌਰ ਉੱਤੇ ਵੀ ਭੱਠਾ ਉਦਯੋਗ ਦੇ ਨਾਲ ਜੁੜੇ ਹੋਏ ਹਨ। ਇੱਟਾਂ ਦੀ ਉਪਲਬਧਤਾ ਘਟਣ ਕਾਰਨ ਮਕਾਨ ਬਣਾਉਣ ਵਾਲਿਆਂ ਨੂੰ ਇੱਟਾਂ ਜਾਂ ਤਾਂ ਮਹਿੰਗੀਆਂ ਮਿਲਣਗੀਆਂ ਜਾਂ ਫਿਰ ਉਪਲਬਧ ਹੀ ਨਹੀਂ ਹੋਣਗੀਆਂ। ਤਾਂ ਭੱਠਾ ਮਾਲਕਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਮਾਈਨਿੰਗ ਨੀਤੀ ਦੇ ਵਿੱਚ ਢਿੱਲ ਦਿੱਤੀ ਜਾਵੇ ਤਾਂ ਜੋ ਇਹ ਉਦਯੋਗ ਮੁੜ ਸੰਭਲ ਸਕੇ। ਹੁਣ ਸਵਾਲ ਇਹ ਹੈ ਕਿ ਕੇਂਦਰ ਸਰਕਾਰ ਭੱਠਾ ਉਦਯੋਗ ਨੂੰ ਡੁੱਬਣ ਤੋਂ ਬਚਾਏਗੀ ਜਾਂ ਇਹ ਸੰਕਟ ਹੋਰ ਵੀ ਡੂੰਘਾ ਹੋ ਜਾਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰੰਤੂ ਹੁਣ ਸੁਪਨਿਆਂ ਦਾ ਘਰ ਬਣਾਉਣਾ ਆਸਾਨ ਨਹੀਂ, ਕਿਉਂਕਿ ਭੱਠਾ ਮਾਲਕਾਂ ਨੇ ਭੱਠੇ ਬੰਦ ਕਰਨ ਦਾ ਐਲਾਨ ਕਰ ਦਿੱਤਾ ਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਉਦਯੋਗ ਨੂੰ ਡੁੱਬਣ ਤੋਂ ਸਰਕਾਰ ਬਚਾਵੇ।